ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਨਾਲ, ਨਵੀਂ ਸਵੇਰ ਦੇ ਨਾਲ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਾਏ ਸੀਗੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਮੂਣਕ, ਤੇ ਅੱਜ ਆਪਾਂ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਪਹੁੰਚਾਂਗੇ ਜੀ ਪਿੰਡ ਮਕੋੜ, ਜੋ ਇਹਦਾ ਪੁਰਾਣਾ ਨਾਮ ਹੈ ਸੀ ਮਕੋੜ, ਤੇ ਗੁਰੂ ਸਾਹਿਬ ਜੀ ਦੇ ਚਰਨ ਪੈਣ ਤੋਂ ਬਾਅਦ ਇਸ ਪਿੰਡ ਦਾ ਨਾਮ ਬਣ ਗਿਆ ਜੀ ਮਕੋੜ ਸਾਹਿਬ। ਇਹ ਮਕੋੜ ਸਾਹਿਬ ਜੋ ਬਣਿਆ ਹੋਇਆ ਜੀ ਬਿਲਕੁਲ ਘੱਗਰ ਦਰਿਆ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਹੈ, ਤੇ ਇਹ ਮੂਣਕ ਤੋਂ ਸਿਰਫ 4-5 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਸ ਜਗ੍ਹਾ ਤੇ ਵੀ ਗੁਰੂ ਜੀ ਜਦੋਂ ਬਿਹਾਰ ਦੀ ਯਾਤਰਾ ਤੇ ਸੀਗੇ, ਅਸਾਮ ਬਿਹਾਰ ਦੀ ਯਾਤਰਾ ਸੀ, ਉਸ ਟਾਈਮ ਗੁਰੂ ਜੀ ਇਸ ਜਗ੍ਹਾ ਤੇ ਪਹੁੰਚੇ ਸੀਗੇ ਤੇ ਇਸ ਧਰਤੀ ਨੂੰ ਭਾਗ ਲਾਏ। ਤੇ ਅੱਜ ਆਪਾਂ ਚੱਲ ਕੇ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲ ਸਾਰਿਆਂ ਨੂੰ ਕਰਾਉਂਦੇ ਆ ਜੀ। ਤੇ ਚਲੋ ਜੀ, ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ ਤੇ ਨਾਲ ਕਰੀਏ ਜੀ। ਤੇ ਸਾਨੂੰ ਬੇਨਤੀ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਲਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ ਤੇ ਨਵੇਂ ਨਵੇਂ ਗੁਰੂ ਘਰਾਂ ਦੇ ਦਰਸ਼ਨ ਤੁਸੀਂ ਕਰਦੇ ਰਹੋ ਤੇ ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ। ਤੇ ਆਪਾਂ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਮਕੋੜ ਸਾਹਿਬ।
ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਮਕੋੜ ਸਾਹਿਬ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਇਸ ਪਿੰਡ ਦਾ ਨਾਮ ਪਹਿਲਾਂ ਮਕੋੜ ਸੀ, ਬਾਅਦ ਵਿੱਚ ਇਸ ਦਾ ਨਾਮ ਮਕੋੜ ਸਾਹਿਬ ਇਸ ਕਰਕੇ ਪਿਆ ਕਿ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ 'ਤੇ ਪਹੁੰਚੇ ਸੀਗੇ, ਤਾਂ ਉਸ ਤੋਂ ਬਾਅਦ ਇਸ ਦਾ ਪਿੰਡ ਦਾ ਨਾਮ ਮਕੋੜ ਸਾਹਿਬ ਪੈ ਗਿਆ। ਅਤੇ ਆਓ ਚੱਲ ਕੇ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਅਤੇ ਬਾਕੀ ਇਤਿਹਾਸ ਦੇ ਬਾਰੇ ਤੁਹਾਨੂੰ ਜਾਣਕਾਰੀ ਨਾਲ ਦੀ ਨਾਲ ਦਿੰਦੇ ਰਹਾਂਗੇ ਅਤੇ ਨਾਲ ਦੀ ਨਾਲ ਤੁਹਾਨੂੰ ਕਰਾਉਂਦੇ ਹਾਂ ਜੀ ਇਸ ਗੁਰੂ ਘਰ ਦੇ ਦਰਸ਼ਨ। ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੇ ਹੋਏ ਗੁਰੂ ਜੀ ਇਸ ਜਗ੍ਹਾ 'ਤੇ ਪਹੁੰਚੇ। ਇੱਥੇ ਆ ਕੇ ਗੁਰੂ ਤੇਗ ਬਹਾਦਰ ਜੀ ਘੱਗਰ ਪਾਰ ਨਦੀ 'ਤੇ ਇੱਕ ਪਿੱਪਲ ਦੇ ਥੱਲੇ ਆਪਣਾ ਠਹਿਰਾਓ ਕੀਤਾ ਅਤੇ ਲਗਾਤਾਰ 2 ਰਾਤਾਂ ਇਸ ਜਗ੍ਹਾ 'ਤੇ ਠਹਿਰੇ ਸੀਗੇ। ਜਦੋਂ ਇਸ ਦਾ ਪਤਾ ਇੱਥੋਂ ਦੇ ਇੱਕ ਗੁੱਜਰ ਪਰਿਵਾਰ ਨੂੰ ਪਤਾ ਲੱਗਿਆ ਤਾਂ ਗੁਰੂ ਜੀ ਵਾਸਤੇ ਦੁੱਧ ਲੈ ਕੇ ਹਾਜ਼ਰ ਹੋਇਆ ਅਤੇ ਨਾਲ ਹੀ ਇੱਥੋਂ ਦਾ ਇੱਕ ਸਿੱਖ ਸ਼ਰਧਾਲੂ ਪਰਿਵਾਰ ਤਰਖਾਣ ਬਾਬਾ ਗੁਰਦਿੱਤ ਸਿੰਘ ਜੀ ਨੂੰ ਵੀ ਪਤਾ ਲੱਗਿਆ ਸੀਗਾ, ਤਾਂ ਉਹ ਵੀ ਦੁੱਧ ਲੈ ਕੇ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਤਾਂ ਗੁਰੂ ਜੀ ਨੇ ਜੋ ਗੁੱਜਰ ਪਰਿਵਾਰ ਵੱਲੋਂ ਦੁੱਧ ਲੈ ਕੇ ਆਇਆ ਸੀਗਾ, ਉਹਨਾਂ ਦਾ ਦੁੱਧ ਪੀਣ ਤੋਂ ਇਨਕਾਰ ਕਰ ਦਿੱਤਾ ਅਤੇ ਭਾਈ ਗੁਰਦਿੱਤ ਸਿੰਘ ਵੱਲੋਂ ਲਿਆਂਦਾ ਦੁੱਧ ਉਹਨਾਂ ਨੇ ਛਕਿਆ। ਤਾਂ ਇਸ ਦਾ ਕਾਰਨ ਜਦੋਂ ਗੁੱਜਰ ਨੇ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ ਕਿ ਇਹ ਦੁੱਧ ਸਾਡੇ ਪੀਣ ਦੇ ਲਾਇਕ ਨਹੀਂ ਹੈ, ਕਿਉਂਕਿ ਤੁਸੀਂ ਚੋਰੀ ਦੇ ਡੰਗਰ ਰੱਖਦੇ ਹੋ। ਜਦੋਂ ਗੁਰੂ ਜੀ ਨੇ ਦੁੱਧ ਪੀਣ ਤੋਂ ਇਨਕਾਰ ਕਰ ਦਿੱਤਾ ਤਾਂ ਗੁੱਜਰ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਅਤੇ ਮਾਫੀ ਮੰਗਣ ਲੱਗ ਪਿਆ ਤੇ ਕਹਿਣ ਲੱਗਾ, ਗੁਰੂ ਜੀ, ਇਸ ਪਿੰਡ 'ਤੇ ਬਹੁਤ ਹੀ ਜ਼ਿਆਦਾ ਕਰੋਪੀ ਹੈ, ਪਿੰਡ ਵਿੱਚ ਕੋਈ ਵੀ ਬੱਚਾ ਜਵਾਨ ਨਹੀਂ ਹੁੰਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਸਾਡੀ ਅੰਸ਼ ਵੰਸ਼ ਅੱਗੇ ਨਹੀਂ ਚੱਲਦੀ, ਸਾਡੇ ਪਿੰਡ 'ਤੇ ਕਿਰਪਾ ਕਰੋ, ਮਿਹਰ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਅੱਜ ਤੋਂ ਬਾਅਦ ਇਸ ਪਿੰਡ ਵਿੱਚ ਜੋ ਵੀ ਬਿਮਾਰੀ ਹੈ ਉਹ ਖਤਮ ਹੋ ਜਾਏਗੀ ਅਤੇ ਤੁਹਾਡੀ ਅੰਸ਼ ਵੰਸ਼ ਅੱਗੇ ਚੱਲਦੀ ਰਹੇਗੀ। ਹੁਣ ਅੱਗੇ ਚੱਲ ਕੇ ਕਰਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ। ਤੇ ਨਾਲ ਹੀ ਭਾਈ ਜੋ ਗੁਰਦਿੱਤ ਸਿੰਘ ਸੀਗਾ, ਉਹਨਾਂ ਨੂੰ ਬਚਨ ਕੀਤਾ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਤੰਬਾਕੂ ਵਗੈਰਾ ਨਹੀਂ ਵਰਤਣਾ, ਤੁਹਾਡੇ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਰਹੇਗੀ। ਤੇ ਇਸੇ ਜਗ੍ਹਾ 'ਤੇ ਆ ਕੇ ਪਿੰਡ ਗਾਗੇ ਦੀਆਂ ਸੰਗਤਾਂ ਨੇ ਆਪਣੀ ਭੁੱਲ ਬਖਸ਼ਾਈ ਸੀਗੀ ਤੇ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਉਹਨਾਂ ਨੇ ਭੁੱਲ ਬਖਸ਼ਾਈ ਸੀਗੀ। ਅਤੇ ਇੱਥੇ ਇੱਕ ਸਰੋਵਰ ਬਣਿਆ ਹੋਇਆ ਜਿਹਦੇ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ, ਜਿੱਥੇ ਗੁਰੂ ਜੀ ਨੇ ਬਚਨ ਕੀਤਾ ਸੀ ਕਿ ਇਸ ਸਰੋਵਰ ਵਿੱਚ ਜੋ ਵੀ ਸੰਗਤ ਆ ਕੇ ਇਸ਼ਨਾਨ ਕਰੇਗੀ, ਉਹਦੇ ਚਮੜੀ ਦੇ ਰੋਗ ਅਤੇ ਬੱਚਿਆਂ ਦੇ ਸੋਕੜੇ ਦਾ ਰੋਗ ਦੂਰ ਹੋਵੇਗਾ। ਤੇ ਉਸ ਅੱਜ ਵੀ ਇਸ ਤਰ੍ਹਾਂ ਮੌਜੂਦਾ ਸੰਗਤਾਂ ਦੂਰੋਂ ਆ ਕੇ ਇਸ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ ਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਇਹ ਗੁਰਦੁਆਰਾ ਮੂਣਕ ਤੋਂ 4-5 ਕਿਲੋਮੀਟਰ ਦੀ ਦੂਰੀ ਅਤੇ ਧਮਤਾਨ ਸਾਹਿਬ ਤੋਂ 12 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ। ਜਿਹੜਾ ਰੋਡ ਮੂਣਕ ਤੋਂ ਧਮਤਾਨ ਸਾਹਿਬ ਨੂੰ ਜਾਂਦਾ ਹੈ, ਉਸ ਉੱਤੇ ਘੱਗਰ ਦਰਿਆ ਤੇ ਗੁਰੂ ਘਰ ਬਣਿਆ ਹੋਇਆ ਹੈ। ਸਾਰੇ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਸਿੱਖ ਸੰਗਤ ਧਮਤਾਨ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਉਹ ਇੱਕ ਵਾਰ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਿਆ ਕਰਨ।